ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਜਿਹੜੀ ਅੱਜ ਵਾਲੀ ਵੀਡੀਓ ਹੈਗੀ, ਇਹ ਵੀਡੀਓ ਹੈਗੀ ਆ 22 ਅਕਤੂਬਰ 2025, ਦਿਨ ਬੁੱਧਵਾਰ, 6 ਕੱਤੇ ਦੀ ਬਣੀ ਹੋਈ। ਤੇ ਜਿਹੜੀ ਆਪਾਂ ਅਪਲੋਡ ਹੈ, ਇਹ 23 ਅਕਤੂਬਰ ਨੂੰ ਅਪਲੋਡ ਕਰੀ ਹੈਗੀ 7 ਕੱਤੇ ਨੂੰ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਚਾਹੁੰਦੇ ਹੋ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਤੇ ਜਿਹੜਾ ਉੱਪਰ ਨੰਬਰ ਚੱਲ ਰਿਹਾ, ਉਹ ਮੇਰਾ ਹੈਗਾ ਜੀਵਨ ਵੀਡੀਓ ਬਣਵਾਉਣ ਲਈ। 9988728258 ਮੇਰਾ ਨੰਬਰ ਹੈ। ਪਿੰਡ ਮੇਰਾ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ। ਤੇ ਜਿਹੜੀ ਇਹ ਗਾਂ ਹੈਗੀ, ਇਹ ਗਾਂ ਵੀ ਮੇਰੇ ਪਿੰਡ ਆ, ਪਿੰਡ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਖੜ੍ਹੀ ਆ, ਬਾਈ ਹਰਦੇਵ ਦੇ ਘਰੇ। ਜਿਹੜਾ ਥੱਲੇ ਵਾਲਾ ਨੰਬਰ ਆ, ਉਹ ਬਾਈ ਹਰਦੇਵ ਦਾ ਹੈਗਾ, ਗਾਂ ਖਰੀਦਣ ਲਈ ਲਿਖਿਆ ਹੋਇਆ ਨਾ, 9464570303। ਇਹ ਬਾਈ ਨਾਲ ਸੰਪਰਕ ਕਰ ਲਿਓ, ਗਾਂ ਬਾਰੇ ਡਿਟੇਲ ਜਿਹੜੀ ਪੂਰੀ ਡਿਟੇਲ ਆ, ਉਹ ਗਾਂ ਬਾਰੇ ਬਾਈ ਤੋਂ ਲੈ ਲਿਓ। ਤੇ ਮੋਟੀ ਮੋਟੀ ਡਿਟੇਲ ਆ ਜਿਹੜੀ, ਉਹ ਮੈਂ ਤੁਹਾਨੂੰ ਦੇ ਦੇਣਾ, ਕਿਉਂਕਿ ਮੇਰੇ ਕੋਲ ਡਿਟੇਲ ਜ਼ਿਆਦਾ ਹੈ ਨਹੀਂ ਗੀ। ਇਹ ਜਿਹੜੀ ਗਾਂ ਗੀ, ਇਹਨੇ ਦੂਜੇ ਸੂਏ ਸੂਣਾ ਗਾ ਤੇ ਪਹਿਲੇ ਸੂਏ ਇਹਨਾਂ ਨੇ ਤੋਕੜ ਗੱਭਣ ਗਾਂ ਜਿਹੜੀ ਉਹ ਲੈ ਕੇ ਆਂਦੀ ਸੀਗੀ। ਇਸ ਗਾਂ ਦੇ ਜਿਹੜੀ ਸੂਣ ਦੇ ਦਿਨ ਤਾਂ ਤਕਰੀਬਨ ਤਕਰੀਬਨ ਪੂਰੇ ਹੀ ਆ, ਤਾਂ ਪਰ ਥਣਾਂ ਦੇ ਵਿੱਚ ਹਜੇ ਧਾਰਾਂ ਨਹੀਂ ਪਾਈਆਂ। ਉਸ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਵੀ 2-4 ਦਿਨ ਜਿਹੜੇ, 5 ਦਿਨ ਜਿਹੜੇ ਗਾਂ ਇਹ ਲੈ ਜੂਗੀ ਸੂਣ 'ਚ। ਤੇ ਨੰਬਰ ਤੁਹਾਨੂੰ ਪਹਿਲਾਂ ਵੀ ਬੋਲਤਾ। ਤੇ ਜਿਹੜਾ ਮੁੱਲ ਹੈ, ਮੁੱਲ ਇਹਨਾਂ ਨੇ ਬਾਈ ਹੁਣਾਂ ਨੇ 90,000 ਰੁਪਇਆ ਕਰਿਆ। ਤੇ ਪਰ ਮੈਨੂੰ ਪਤਾ, ਇਹਨਾਂ ਨੇ ਮੈਨੂੰ ਮੁੱਲ ਬਾਅਦ 'ਚ ਦੱਸਿਆ ਸੀਗਾ ਵੀ ਕਿੰਨੇ ਕੁ ਤੱਕ ਦੇ ਦਿਆਂਗੇ। ਤੇ ਮਾਣ ਤਾਣ ਬਾਈ ਕਹਿੰਦਾ ਬੋਲਦੀ, ਤੇ ਮਾਣ ਤਾਣ ਮੈਂ ਕਹਿੰਦਾ ਵੀ ਪੂਰਾ ਖੁੱਲ੍ਹਾ ਮਾਣ ਤਾਣ ਹੀ ਕਰਨਗੇ। ਜਾਣੀ ਦੀ ਆਪਾਂ ਜਿੰਨਾ ਕੁ ਸੋਚ ਸਕਦੇ ਹਾਂ, ਉਦੋਂ ਜ਼ਿਆਦਾ ਹੀ ਮੁੱਲ ਜਿਹੜਾ ਉਹ ਆਪਣਾ ਤੋੜ ਕੇ ਦੇਣਗੇ ਇਹ। ਤੇ ਬਾਈ ਹੁਣਾਂ ਨਾਲ ਸੰਪਰਕ ਕਰ ਲਿਓ ਤੁਸੀਂ। ਥੱਲੇ ਵਾਲਾ ਨੰਬਰ 9464570303 ਜਿਹੜਾ ਨੰਬਰ, ਇਹ ਬਾਈ ਦਾ ਨੰਬਰ ਹੈਗਾ। ਬਾਈ ਨਾਲ ਸੰਪਰਕ ਕਰ ਲਿਓ। ਤੇ ਜਿਹੜਾ ਘਰ ਹੈਗਾ ਬਾਈ ਦਾ, ਇਹ ਜਿਹੜਾ ਬੁਰਜ ਲੱਧੇ ਪਿੰਡ ਦਾ ਥੜਾ ਵੱਜਦਾ ਹੈਗਾ ਬੌਰਗੇ ਸਿੱਖਾਂ ਦਾ, ਹਨਾ, ਉਸ ਥੜੇ ਦੇ ਵਿੱਚ ਬਾਈ ਦਾ ਜਿਹੜਾ ਘਰ ਹੈਗਾ। ਤੇ ਕਰਕੇ ਬਾਈ ਨਾਲ ਸੰਪਰਕ, ਆਪਣੇ ਤਸੱਲੀ ਤੇ ਜਿਹੜੀ ਗਾਂ ਤੁਸੀਂ ਇਹ ਖਰੀਦ ਸਕਦੇ ਹੋ। ਜੇ ਤੁਸੀਂ ਹਜੇ ਤੱਕ ਪੇਂਡੂ ਤੜਕਾ ਟੀਵੀ ਚੈਨਲ ਆ ਜਿਹੜਾ YouTube ਤੇ, ਉਹ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਰ ਲਿਓ। ਤੇ ਜੇ ਤੁਸੀਂ Facebook ਤੇ ਵੀਡੀਓ ਦੇਖ ਰਹੇ ਹੋ ਤਾਂ Facebook page ਜਿਹੜਾ ਆਪਣਾ ਇਹ ਫੋਲੋ ਕਰ ਲਿਓ, ਪੇਂਡੂ ਤੜਕਾ ਟੀਵੀ। ਤੇ ਜੇ ਤੁਸੀਂ Instagram ਚਲਾਉਂਦੇ ਹੋ ਤਾਂ Instagram ਤੇ ਵੀ ਜਾ ਕੇ ਜਿਹੜਾ Instagram page ਆ, ਉਹਨੂੰ ਵੀ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਕੋਈ ਵੀ ਵੀਡੀਓ ਜਾਨਵਰ ਵੇਚਣ ਦੀ ਪਾਉਂਦੇ ਆ ਤਾਂ ਨਾਲ ਦੀ ਨਾਲ ਆਪਾਂ ਰੀਲ ਆ ਜਿਹੜੀ Instagram ਤੇ ਵੀ ਪਾਉਂਦੇ ਆ। ਤੇ ਤੁਸੀਂ Instagram ਸਾਡਾ ਪੇਜ ਚੈੱਕ ਕਰ ਸਕਦੇ ਹੋ। ਜੇ ਉੱਥੇ ਵੀ ਵੀਡੀਓ ਇਕੱਲੀ ਪਾਉਣੀ ਆ ਤਾਂ ਤੁਸੀਂ ਉੱਥੇ ਵੀ ਵੀਡੀਓ ਜਿਹੜੀ ਉਹ ਪਵਾ ਸਕਦੇ ਹੋ। ਹਾਂਜੀ, ਹੁਣ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।